ਸਤਿ ਸ੍ਰੀ ਅਕਾਲ ਜੀ 150 ਬੰਦਾ ਹਾਂ ਖੇਚ ਤੋਂ ਕੰਮ ਨੂੰ ਹੁਣੇ ਧਗਾਉਣਾ ਪੂਰਾ ਮਨੋਰੰਜਨ ਕੀਤਾ ਜਾਊਗਾ ਪ੍ਰਵਾਹ ਕੋਈ ਨਹੀਂ ਕਰਨੀ 60 60 ਸ਼ਾਟ ਵਾਲੇ 20 ਸ਼ਾਟ ਆਰਡਰ ਕੀਤੇ ਗਏ ਨੇ ਬਹੁਤ ਲੇੜੇ ਲੱਗਿਆ ਕੰਮ ਹੁਣ ਇਹਨੂੰ ਪ੍ਰਸ਼ਾਸਨ ਯਾਦ ਆ ਗਿਆ ਵਧੀਆ ਜਾਂਨੇ ਵਧੀਆ ਹਾਲ ਹੈ ਅੱਛਾ ਪੀਸ ਬੈਠਾ ਲਿਆ ਹਾਂ ਅੱਛਾ ਗੱਲ ਹੈਗੀ ਇੱਦਾਂ ਤੁਸੀਂ ਸਾਰੇ ਲੋ ਨਜ਼ਾਰੇ ਹਾਂ ਦੂਜੀ ਗੱਲ ਕੁਲਦੀਪ ਚਾਹਲ ਮੁਕਸਰ ਵਿੱਚ ਡੀਐਸਪੀ ਰਹੇ ਨੇ ਨਾ ਹਾਂ ਭਾਈ ਇਹ ਤਾਂ ਤੁਹਾਨੂੰ ਪਤਾ ਹੀ ਹੈ ਚੱਕ ਦਿੰਦਾ ਨਾਮ ਉਸਤਾਦ ਆਪਣਾ ਤੇ ਗੱਲ ਇਹ ਹੈ ਇਹ ਕਹਿੰਦਾ ਮਾਨਯੋਗ ਸੀਪੀ ਸਾਹਿਬ ਨੂੰ ਕੁਲਦੀਪ ਚਾਹਲ ਜੀ ਨੂੰ ਵੀ ਇਹ ਸਾਡੇ ਉਸਤਾਦ ਰਹੇ ਨੇ ਤੇਰਾ ਤੇ ਉਹਨਾਂ ਦਾ ਕੀ ਮੇਲ ਓਏ ਤੇਰਾ ਕੀ ਮੇਲ ਉਹ ਦਾ ਉਹ ਇੱਕ ਪੁਲਿਸ ਅਫਸਰ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੇ ਤੂੰ ਤੂੰ ਜਨਾਨੀਆਂ ਲੈ ਕੇ ਅੱਗੇ ਕਰਕੇ ਕਿਸੇ ਤੋਂ ਇੰਡਾਇਵਰ ਲੈ ਲਈ ਕਿਸ ਤੋਂ ਕੀ ਲੈ ਲਿਆ ਕਿਸ ਤੋਂ ਪੈਸੇ ਲੈ ਲੇ ਜਿਹੜਾ ਤੂੰ ਮੇਰੇ ਘਰੇ ਵੀ ਕੀਤਾ ਨਾ ਕੰਮ ਉਹ ਵੀ ਖੋਲ ਰਹੇ ਆ ਅਸੀਂ ਸਾਰਾ ਕੀ ਕਰ ਰਹੇ ਆ ਮੈਂ ਮਾਨਯੋਗ ਸੀਪੀ ਸਾਹਿਬ ਨੂੰ ਕਹਿਣਾ ਚਾਹਣਾ ਬਾਬਾ ਜੀ ਆਵਾਜ਼ ਦੱਸ ਦਿਓ ਚੱਕ ਅਰੋਨ ਵੀਰੇ ਜਾ ਤਾ ਤੂੰ ਦੇਖ ਲੈ ਫਿਰ ਆਵਾਜ਼ ਜੇ ਘਟਾ ਕਿਉਂ ਖਤਮ ਕਰੋ ਭਾਜੀ ਮੇਰੇ ਘਰ ਦੇ ਕੱਪੜੇ ਲਾਗੇ ਨੇ ਸਿਰ ਤੇ ਤੁਸੀਂ ਨਾ ਦੇਖੋ ਕਮਲ ਸਾਹਿਬ ਹੁਣ ਨਹੀਂ ਛੱਡਦੇ ਹੁਣ ਤਾਂ ਸਾਰਾ ਕੰਮ ਛੱਡੀ ਬੈਠੇ ਆਂ ਦੇ ਪਿੱਛੇ ਇਹ ਬੀਜੇਪੀ ਬੀਜੇਪੀ ਕਰਦਾ ਹੈ ਹੈ ਹਲੋ ਭਾਜਪਾ ਨੇ ਗੁਰਵਿੰਦਰ ਸਿੰਘ ਪ੍ਰਿੰਕਲ ਨੂੰ ਬੀਜੇਪੀ ਚੋਂ ਕੱਢਿਆ 2 ਨਵੰਬਰ ਨੂੰ ਇਹਨੂੰ ਬੀਜੇਪੀ ਚੋਂ ਕੱਢਿਆ ਜਾਂਦਾ ਜੀ ਪਿੰਕੀ ਜੀ ਨੂੰ ਆ ਲੋ ਪੋਸਟ ਲੱਗਿਆ ਕਿੰਨਾ ਸੋਹਣਾ ਸਰੂਪਾ ਪਾਇਆ ਇਹਦੇ ਬੀਜੇਪੀ ਚੋਂ ਕੱਢਿਆ ਜਾਂਦਾ ਖਲਾ ਧੱਕੇ ਨਾਲ ਫੇਰ ਵੜ ਜਾਂਦਾ ਵਿੱਚ ਜਾ ਕੇ ਬਿਨਾ ਕਹੀ ਜੀ ਉੱਥੇ ਲਾਈ ਜਾਂਦਾ ਜਕਾਰੇ ਹੈ ਆ ਅਖਬਾਰ ਦੀਆਂ ਫੋਟੋਆਂ ਨੇ ਜੀ ਭਾਜਪਾ ਨੇ ਗੁਰਵਿੰਦਰ ਸਿੰਘ ਪ੍ਰਿੰਕਲ ਨੂੰ ਪਾਰਟੀ ਚੋਂ ਕੱਢਿਆ ਕਿੰਨੇ ਦਿਨ ਪਾਰਟੀ ਚ ਰੱਖਿਆ ਉਮੀਦਾਂ ਦਿਨਾਂ ਮੈਂ 22 ਦਿਨ 22 ਦਿਨ ਇਹਨੂੰ ਪਾਰਟੀ 'ਚ ਰੱਖਿਆ ਸੈਡਾਂ ਸੂਡਾਂ ਤੋਂ ਵੀ ਫੋਨ ਆਉਣ ਲੱਗੇ ਅਸੀਂ ਵੀ ਚਲਾ ਦੀ ਗਰਡਿੰਗ ਫਿਰ ਤੇਰੇ ਵਾਂਗੂੰ ਅਸੀਂ ਬਿਜ਼ਨਸਮੈਨ ਬੰਦੇ ਹਾਂ ਵੀਰੇ ਪਰ ਜਦੋਂ ਸੀਵਰੇਜ ਸਾਫ਼ ਕਰਨਾ ਹੁੰਦਾ ਨਾ ਉਹ ਸਰਕਾਰੀ ਨੌਕਰੀ ਤੇ ਵੀ ਲੱਗਿਆ ਹੁੰਦਾ ਕੱਪੜੇ ਉਹਦੇ ਵੀ ਖਰਾਬ ਹੁੰਦੇ ਨੇ ਪਰ ਜਦੋਂ ਕੰਮ ਕਰਕੇ ਬਾਹਰ ਨਿਕਲਦਾ ਨਾ ਤਾਂ ਸਯੂਰੇਜਪੂਰ ਐਨ ਸਾਫ ਚੱਲਦਾ ਹੁੰਦਾ ਤੇ ਮੱਲੇ ਵਾਲਿਆਂ ਨੂੰ ਸੁੱਖ ਮਿਲ ਜਾਂਦਾ ਤੇ ਇਹ ਸੁੱਖ ਲੁਧਿਆਣੇ ਵਾਲਿਆਂ ਨੂੰ ਅਸੀਂ ਦੇਣਾ ਤੁਹਾਡੇ ਨਾਲ ਬਾਤ ਆ ਰਿਹਾ ਵੀ ਇਹ ਗਾਈਡੀਆਂ ਬਣਾਵਣਾ ਕਿ ਮੈਂ ਤਾਂ ਕਹਿੰਨਾ ਸਾਡੇ ਕੋਲ ਬਹੁਤ ਕੁਝ ਤੁਹਾਡਾ ਪਿਆ ਸੀ ਨਹੀਂ ਪਾਉਂਦੇ ਸਾਨੂੰ ਲੋੜ ਹੀ ਨਹੀਂ ਕੀ ਠੀਕ ਹੈ ਨਾ ਸਾਡੇ ਕੋਲ ਤੱਥਾਂ ਦੇ ਆਧਾਰ 'ਤੇ ਬੜਾ ਕੁਝ ਹੈ ਕਿਉਂ ਤੈਨੂੰ ਬੀਜੇਪੀ ਚੋਂ ਕੱਢਿਆ ਗਿਆ ਮੈਂ ਤੈਨੂੰ ਉਹ ਵੀ ਦੱਸ ਦਿੰਨਾ ਖੜਜੂ ਕਾਲੀ ਸਟੋਰੇਜੇ ਬੜੀ ਫੁੱਲ ਕਰਤੀ ਲੋਕਾਂ ਨੇ ਸਮਾਨਾਂ ਭੇਜ ਭੇਜ ਕੇ ਜਾਂ ਲੋੜ ਹੀ ਨਹੀਂ ਪਈ ਇਨਵੈਸਟੀਗੇਸ਼ਨ ਕਰਨ ਦੀ ਇੱਕ ਗੱਲ ਦਾ ਤੇਰਾ ਮੈਂ ਦਿਲੋਂ ਧੰਨਵਾਦ ਕਰਨਾ ਚਾਹਨਾ ਕਿਉ ਗੋਪੇ ਹਾਂਜੀ ਇੱਕ ਗੱਲ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹਨਾ ਤੂੰ ਸਾਨੂੰ ਵੀ ਰਿਕਾਰਡਿੰਗ ਕਰਨੀ ਸਿਕਾਤੀ ਉਸਤਾਦ ਤੇਰਾ ਕਰਤਾਰ ਦੇਖ ਉਸਤਾਦਾਂ ਤੇਰਾ ਕਰਤਾਰ ਦੇਖ ਅਜੀ ਤੇਰੇ ਨਾਲ 1 ਸਾਲ ਘੁੰਮੇ 1 ਸਾਲ ਤੇ ਅਸੀਂ ਇੱਕ ਵੀ ਨਹੀਂ ਰਿਕਾਰਡਿੰਗ ਕੀਤੀ ਤੂੰ 1 ਸਾਲ ਤੇ ਰੋਜ਼ ਰਿਕਾਰਡਿੰਗ ਕੀਤੀ ਤੂੰ ਕਿੱਥੋਂ ਨਾਲ ਰਲ ਜਾਏਂਗਾ ਵੇ ਆ ਲੈ ਫਬਰ ਪੜ੍ਹ ਕੇ ਸੁਣਾਉਣਾ ਮੈਂ ਖੜ੍ਹ ਜੂ ਮੈਂ ਪੱਤਰਕਾਰ ਬਣਨਾ ਸੋਸ਼ਲ ਮੀਡੀਆ ਤੇ ਔਰਤ ਖਿਲਾਫ ਇਤਰਾਜਯੋਗ ਸ਼ਬਦਾਵਲੀ ਸ਼ਬਦਾਵਲੀ ਬੋਲਣ ਵਾਲੇ ਭਾਜਪਾ ਨੇਤਾ ਤੇ ਐਫ ਆਈ ਆਰ ਦਰਜ ਪਹਿਲਾਂ ਲੋਕ ਸਭਾ ਪਾਰਟੀ ਫਿਰ ਕਾਂਗਰਸ ਹੁਣ ਬੀ ਜੀ ਪੀ ਦਾ ਪੱਲਾ ਫੜਿਆ ਤੇ ਫਿਰ ਪੱਲਾ ਉਹਨਾਂ ਨੇ ਛਡਾ ਲਿਆ ਆ ਲਿਖਿਆ ਜੀ ਮੈਂ ਨਹੀਂ ਲਿਖਿਆ ਲੈ ਆ ਲੋ ਪ੍ਰਦੀਪ ਜੀ ਦਾਦੋ ਲੱਕੀ ਜਿੰਦੋ ਵਾਲੀਆ ਬਲੌਗ ਹੀ ਕਰਨਾ ਇਹਨੇ ਹੋਰ ਕੀ ਕਰਨਾ ਅਭੀ ਨੇ ਦੇਖ ਕਿੰਨਾ ਮਸਾਲਾ ਪਾਇਆ ਹੋਇਆ ਅਭੀ ਨੇ ਤਾਂ ਪੂਰੀ ਮੈਂ ਕਹਿੰਦਾ ਬਿਨਾ ਤੇਲ ਵਾਲੀ ਪਾਈ ਹੋਈ ਆ ਇੱਕ ਤੁਹਾਨੂੰ ਹੋਰ ਇੰਟਰਸਟਿੰਗ ਗੱਲ ਦੱਸਦਾ ਇੱਥੇ ਆਪਾਂ ਬਾਜ਼ਾਰ ਚ ਆਉਣੇ ਜਾਂਦੇ ਆ ਨਾ ਚਲੋ ਕੋਈ ਜਾਨਵਰ ਕੋਈ ਕੁੱਤਾ ਕੋਈ ਬਿੱਲਾ ਮਿਲ ਜਾਂਦਾ ਕੋਈ ਗਲਤ ਕੰਮ ਕਰਦਾ ਹਨਾ ਸਭ ਉਹ ਕਰਦਾ ਆਪਾਂ ਪਰੇ ਹੋ ਕੇ ਲੰਘ ਜੰਨੇ ਆ ਵੀ ਆਪਾਂ ਕੀ ਲੈਣਾ ਇਹ ਬੰਦਾ ਇਹ ਬੰਦਾ ਜਿੰਨੇ ਰੇਪ ਹੋਏ ਨੇ ਉਹਦੇ ਚ ਮੁੱਖ ਗਵਾਹ ਤੂੰ ਟੇਬਲ ਥੱਲੇ ਬੈਠਾ ਦੀ ਓਏ ਹੈਂ ਤੂੰ ਕਹਿੰਦਾ ਮੇਰੀ ਭੈਣ ਦਾ ਰੇਪ ਹੋ ਗਿਆ ਤੂੰ ਟੇਬਲ ਥੱਲੇ ਬੈਠਣਾ ਮੁੱਖ ਗਵਾਹ ਜੀ ਇਹ ਕਾਗਜ਼ ਲੈ ਕੇ ਆ ਰਿਹਾ ਮੈਂ ਆਪਾਂ ਕੁਮਲੇ ਚ ਜਾਂਦੇ ਆ ਜੇ ਕੋਈ ਕੁੱਤਾ ਗੁੱਤੀ ਸੰਭੋਗ ਕਰਦੇ ਆਪਾਂ ਪਰੇ ਹੋ ਜੰਨੇ ਛੱਡ ਯਾਰ ਪਰਿਵਾਰ ਨਾਲ ਇਹ ਜਾ ਕੇ ਹੋਸ ਲਈ ਤੇ ਉਹ ਲਈ ਫਿਰਦਾ ਆਪਣਾ ਸਿਕਿਉਰਿਟੀ ਉਹਦੇ ਕਰਕੇ ਲਈ ਫਿਰਦਾ ਵੀ ਮੈਨੂੰ ਖਤਰਾ ਆਜੀ ਮੈਂ ਆਪਣੀ ਭੈਣ ਦੀ ਇੱਜ਼ਤ ਬਚਾਉਣੀ ਆ ਭੈਣ ਦੀ ਇੱਜ਼ਤ ਉਹਦੋਂ ਨਹੀਂ ਬਾਬੇ ਬਚਾਈ ਗਈ ਜਦੋਂ ਤੂੰ ਕੋਲ ਬੈਠਾ ਸੀ ਤੂੰ ਤਾਂ ਮੁੱਖ ਗਵਾਹ ਬਣਿਆ ਪਰ ਤੇਰੀ ਗਲਤੀ ਵੀ ਨਹੀਂ ਮੇਰੀ ਘਰ ਦੀ ਵੀ ਤਾਂ ਤੇਰੀ ਭੈਣ ਨੇ ਲਗਦੀ ਆ ਤੂੰ ਉਹਦੀ ਕਿਹੜਾ ਵੀਡੀਓ ਪਾਉਣ ਲੱਗੇ ਸ਼ਰਮ ਕਰੀ ਆ ਇਹ ਤਾਂ ਪੂਰਾ ਮੈਂ ਕਿਹਾ ਸਿਸਟਮ ਚੱਲੂ ਟੈਨਸ਼ਨ ਨਾ ਲਓ ਤੁਸੀਂ ਮਸਾਲਾ ਪੂਰਾ ਮਿਲੂ ਸਕਰੋਲ ਕਰਦੇ ਜਾ ਕਰੋ ਬਸ ਹੁਣ ਅਗਲੀਆਂ ਵੀਡੀਓ ਚੈੱਕ ਕਰਿਓ ਹਾਂ ਟੱਬਰ ਵਿੱਚ ਇਨਵੋਲਵ ਨਾ ਕਰੋ ਤੁਸੀਂ ਮੇਰੀ ਇੱਕ ਵੀ ਪੋਸਟ ਕੱਢ ਕੇ ਦੇਖੋ ਇੱਕ ਵੀ ਵੀ ਜੇ ਮੈਂ ਕਿਸੇ ਦੀ ਵਾਈਫ ਕਿਸੇ ਦੀ ਮੰਮੀ ਕਿਸੇ ਦੇ ਭਰਾ ਬਾਰੇ ਬੋਲਿਆ ਹੋਵਾਂ ਮੇਰੇ ਕੋਲ ਬਹੁਤ ਕੁਝ ਆ ਧੰਨਵਾਦ ਬਾਬਾ ਜੀ ਧੰਨਵਾਦ ਬਲਵਿੰਦਰ ਸਿੰਘ ਜੀ ਸਾਰਿਆਂ ਦੇ ਮੂੰਹ ਤੇ ਇੱਕੋ ਹੀ ਗੱਲ ਆ ਸਾਰਿਆਂ ਦੇ ਮੂੰਹ ਤੇ ਇੱਕੋ ਹੀ ਗੱਲ ਆ ਵੀ ਪਰਿਵਾਰ ਨਹੀਂ ਵਿੱਚ ਲਿਆਉਣਾ ਚਾਹੀਦਾ ਸਾਡੇ ਕੋਲ ਪਰਿਵਾਰ ਦਾ ਨਹੀਂ ਕੁਝ ਪਿਆ ਭਾਜੀ ਅਸੀਂ ਪਾਇਆ ਅਸੀਂ ਕੋਈ ਕੁੜੀ ਦਾ ਕੋਈ ਭੈਣ ਦਾ ਯਾਰ ਜਿਹਦੇ ਨਾਲ ਬਹਿ ਕੇ ਖਾਈ ਲਿਆ ਤੇਰੀ ਮੰਮੀ ਨੂੰ ਮੰਮੀ ਕਹਤਾ ਤੂੰ ਮੁੜ ਕੇ ਮੇਰੀ ਮਾਂ ਨੂੰ ਭੰਡ ਮੇਰਾ ਬਾਪੂ ਚਲੇ ਗਿਆ ਸਾਡੇ ਸਾਰੇ ਸੇਠੀ ਪਰਿਵਾਰ ਨੂੰ ਨਹੀਂ ਦੇਖਿਆ ਵੀ ਉਹ ਗਲਤ ਆ ਤਨੂਲੇ ਨੂੰ ਦੇਖਿਆ ਤੂੰ ਤਾਂ ਉਤੋਂ ਜੋ ਕੋਈ ਮਰਜ਼ੀ ਕਹਾਲਾ ਤੇ ਅੱਜ ਜੇ ਵੀ ਦੱਸਾਂਗੇ ਕਿਵੇਂ ਕਹਾਇਆ ਸੀ ਤੂੰ ਟੈਨਸ਼ਨ ਨਾ ਲੈ ਹੁਣ ਤਾਂ ਸਾਰਾ ਕੁਝ ਹੋ ਗਿਆ ਹੁਣ ਕੀ ਰਹਿ ਗਿਆ ਹੁਣ ਤਾਂ ਜੇ ਐਵੇਂ ਬੇ ਬੇਜਮੀਰਿਆ ਵਾਂਗ ਬੂੜ ਵੇਚ ਵੇਚ ਕੇ ਵੀਡੀਓ ਪਾਉਣੀਆਂ ਨੇ ਤੇ ਆਪ ਗੱਡੀਆਂ ਮੋਟਰਸਾਈਕਲ ਲੈ ਕੇ ਘੁੰਮੀ ਜਾਣਾ ਫਿਰ ਤਾਂ ਮੈਂ ਤਾਂ ਉਹਨੂੰ ਜ਼ਮੀਰ ਨਹੀਂ ਮੰਨਦਾ ਤੇਰੀ ਤਾਂ ਹੈ ਨਹੀਂ ਤੂੰ ਤਾਂ ਆਪਣੇ ਉੱਥੇ ਜੱਜ ਸਾਹਿਬ ਨੂੰ ਗਵਾਹ ਦੇ ਕੇ ਆਇਆ ਹੈਂ ਇੱਕ ਜੱਜਮੈਂਟ ਦੇ ਵਿੱਚ ਲਿਖਿਆ ਹੋਇਆ ਉਹ ਕਾਗਜ਼ ਮੈਂ ਲੈ ਕੇ ਆਉਣਾ ਗੁਰਵਿੰਦਰ ਸਿੰਘ ਪ੍ਰਿੰਕਲ ਇਜ਼ ਬਿੱਗ ਬਲੈਕ ਮੇਲਰ ਤੇ ਮੈਂ ਲਿਖਿਆ ਇਮਾਨਯੋਗ ਜੱਜ ਸਾਹਿਬ ਨੇ ਲਿਖਿਆ ਤਾਂ ਬੰਨ ਲਿਆ ਹੋਏ ਟਾਈਮ ਸਪੀਡ ਦੇ ਕਿਵੇਂ ਚੈੱਕ ਕਰਾਈ ਫਿਰ ਉਹਨੇ ਫਿਰ ਤਾਂ ਰੰਗ ਐ ਉੜਿਆ ਵੀ ਜਿਵੇਂ ਸਾਲਾ ਕਹਿੰਦੇ ਗੋਲੀਆਂ ਹੀ ਭੋਖੰਦਾ ਕਿਉਂ ਖਤਮ ਕਰੀਏ ਰਤਨ ਵੀਰੇ ਸასიਖਾਲ ਠੀਕ ਆ ਰਤਨ ਵੀਰੇ ਤੁਸੀਂ ਵੀ ਤਾਂ ਸਾਲ ਤੋਂ ਜਾਣਦੇ ਹੀ ਹੋ ਆਪਾਂ ਹਜੇ ਤੱਕ ਨਹੀਂ ਕੁਝ ਕਰਦੇ ਆ ਮਰੇ ਬੋਲੇ ਤੇ ਨਾ ਆਪਾਂ ਬੋਲਾਂਗੇ ਵੀਰੇ ਕੋਈ 숍 ਤੇ ਕੰਮ-ਕੁੰਮ ਨਹੀਂ ਵੀਰੇ ਕਰਨਾ ਪਹਿਲਾਂ ਇਹਦਾ ਕੰਮ ਕਰ ਲਈ ਬਸ ਸਿੱਧੀ ਗੱਲ ਚਾਹੇ ਕੋਈ ਬੇਫਕੂਫ ਕਹੇ ਜੇ ਮੈਂ ਸਹੀ ਹੋਊਗਾ ਠੀਕ ਹੈ ਜੇ ਮੈਂ ਸਹੀ ਹੋਊਗਾ ਮੈਂ ਦੁਬਾਰਾ ਫੇਰ ਕੰਮ ਚਲਾ ਲੂੰਗਾ ਇਹਨੇ ਭਾਈ ਇੱਕ ਵਾਰੀ ਵਧਾਈ ਦਿੱਤਾ ਅਸੀਂ ਨਾ ਸੰਦੀਪ ਵੀਰੇ ਦੇ ਬੇਟੇ ਦਾ ਜਨਮ ਦਿਨ ਸੀਗਾ ਪੇ ਆਈ ਨਾ ਉੱਥੇ ਇੰਟਰਵਿਊ ਦਿੰਦੇ ਹੀ ਕਹਿੰਦੇ ਸੇਠੀ ਸਾਹਿਬ ਵੀ ਸੋਸ਼ਲ ਸਰਵਿਸ ਕਰਦੇ ਨੇ ਵੀ ਐਵੇਂ ਰਾਸ਼ਨ ਵਗੈਰਾ ਦਿੰਦੇ ਨੇ ਇਹਨੇ ਦੇਖਿਆ ਵੀ ਸੇਠੀ ਤੋਂ ਇੰਟਰਵਿਊ ਲੈ ਲਈ ਇਹਨੇ ਜਦੋਂ ਹੀ ਪਿੱਛੇ ਕਰਕੇ ਗਿਆ ਕਹਿੰਦਾ ਕੀ ਕਹਿਣਾ ਮੈਂ ਕਿਹਾ ਵੀ ਉਹ ਤਾਂ ਜਿਹੜੇ ਫੇਸਬੁੱਕ ਤੋਂ ਪੈਸੇ ਆਉਂਦੇ ਨੇ ਇਹਨੂੰ ਆਉਂਦੇ ਵੀ ਨਹੀਂ ਸੀ ਉਦੋਂ ਹੈ ਇਹ ਗਿਆ ਜਿੰਨੇ ਅੱਜ ਤੋਂ ਬਾਅਦ ਪੈਸੇ ਹੋਣਗੇ ਫੇਸਬੁੱਕ ਤੇ ਅਸੀਂ ਵੀ ਡੋਨੇਟ ਕਰਿਆ ਕਰਾਂਗੇ 0088 ਨੰਬਰ ਦਿੱਤਾ ਤੀਜੇ ਫੋਨ ਤੇ ਜਨਾਨੀ ਨੂੰ ਗਾਲਾਂ ਕਢਤੀਆਂ ਨੇ ਆ ਇਹਦਾ ਕੱਦਾਰ ਸਾਰੇ ਲੱਗੇ ਬੈਨੇ ਮਕੂ ਸਾਹਿਬ ਨੂੰ ਤੂੰ ਜੋ ਗਾਲਾਂ ਕੱਢੀਆਂ ਨੇ ਨਾ ਉਹ ਤੈਨੂੰ ਕੱਲੀ-ਕੱਲੀ ਸੁਣਿਆ ਕਰੂ ਅੰਦਰ ਪ੍ਰਸ਼ਾਸਨ ਦੇ ਬਾੜੇ ਕੱਲੀ-ਕੱਲੀਆਂ ਟੀਂ ਦੀ ਆਵਾਜ਼ ਆ ਕਰੂਗੀ ਨਾਲ ਮਾਂ ਤੂੰ ਤਾਂ ਚਲਾਈ ਨਹੀਂ ਫਿਰ ਜੁਰਤ ਰੱਖਦਾ ਨਾ ਤੂੰ ਜਿਹੜੀ ਗਾਲਾਂ ਕੱਢੀਆਂ ਸੀ ਉਹ ਚਲਾਉਂਦਾ ਤੂੰ ਤਾਂ ਕੱਟ ਕੇ ਚਲਾਈ ਐ ਸਾਡੇ ਕੋਲ ਪੂਰੀ ਪਈ ਐ ਦੇਖੀ ਫਿਰ ਆਪਾਂ ਕੋਈ ਥਾਮਸ ਨਾਲ ਨਹੀਂ ਮਿਲੇ ਥਾਮਸ ਨੇ ਜਨਾਨੀ ਤੇ ਬੇਟੇ ਦੀ سپورਟ ਦੇ ਵਿੱਚ ਵੀਡੀਓ ਪਾਈ ਆ ਠੀਕ ਆ ਬਿਲਕੁਲ ਬਾਬੇ ਜੀ ਉਹਦੀ ਗਲਤੀ ਨਾ ਹੁੰਦੀ ਤਾਂ ਮੇਰਾ ਜਲੂਸ ਕਾ ਨਿਕਲਦਾ ਹੁਣ ਤਾਂ ਨਿਕਲ ਗਿਆ ਤੇ ਭਾਜੀ ਜੋ ਵੀ ਨਿਕਲ ਗਿਆ ਇਹ ਭੈਣ ਦਾ ਇਹ ਤੇ ਅਲੇ ਸਪੀਡ ਚੈੱਕ ਕਰਾਈ ਪਿਆ ਅ ਵੀ ਨੂੰ ਗਾਲ੍ਹਾਂ ਕੱਢਦਾ ਅ ਵੀ ਦੇ ਤਾਂ ਸਾਲੇ ਫਾਲੋਅਰ ਹੀ ਨਹੀਂ ਮਾਣ ਬਾਬੇ ਹਾਂ ਬਾਈ ਕਹਿੰਦਾ ਦੁਸ਼ਮਣ 100 ਹੋਵੇ ਯਾਰ ਇੱਕ ਗਦਾਰ ਨਾ ਹੋਵੇ ਲੈ ਹੁਣ ਮੈਂ ਤੈਨੂੰ ਇਹ ਦੱਸਦਾ ਤੂੰ ਜਿਹੜੇ ਗੋਪੀ ਦੀ ਗੱਲ ਕਰਦਾ ਆ ਬੈਠਾ ਲੈ ਗੋਪੀ ਗੁਣ ਮੇਰਾ ਬਹੁਤ ਕੋਸ਼ਾ ਲੈ ਖਰੀਦ ਲਾ ਉਹਨੂੰ ਜਿੰਨਾ ਯਾਰੀ ਨਹੀਂ ਯਾਰੀ ਨਹੀਂ ਖਰਾਬ ਕਰਿਆ ਨਾ ਯਾਰੀ ਨਹੀਂ ਖਰਾਬ ਕਰਿਆ ਯਾਰੀ ਨੇ ਜਲੂਸ ਕਢਾਇਆ ਨਾ ਲੈ ਤੁਹਾਡੇ ਮੂੰਹ ਤੇ ਕਹਿਣਾ ਗੋਪੀ ਕੋਲ ਬਹੁਤ ਕੁਝ ਹੋਊਗਾ ਦੀ ਇਕੱਠੇ ਰਹਿਣੇ ਆ ਠੀਕ ਹੈ ਲੈ ਗੋਪੀ ਨੂੰ ਗਰੀਬ ਲਾ ਤਨ ਮੂੰਹ ਤੇ ਕਹਿਤਾ ਲੈ ਦੇ ਕਿੰਨੇ ਦੀ ਕਾਤ ਲਾਉਣਾ ਉਹਦੀ ਲੈ ਤੈਨੂੰ ਮੂੰਹ ਤੇ ਕਹਿਤਾ ਧੰਨਵਾਦ ਜਨ ਤੈਨੂੰ ਮੂੰਹ ਤੇ ਕਹਿਦਾ ਜਿਹਨੂੰ ਤੂੰ ਕਹਿਣਾ ਨਾ ਹਾਂ ਉਹਨੇ ਗੁੱਸੇ 'ਚ ਮੇਰੇ ਖਿਲਾਫ ਪੋਸਟ ਪਾਈ ਆ ਅਸੀਂ 7 ਸਾਲ ਇਕੱਠੇ ਰਹੇ ਆ 3 ਮਹੀਨੇ ਨਹੀਂ ਰਹੇ ਫਿਰ ਕੀ ਹੋ ਗਿਆ ਪਰ ਤੇਰੇ ਵਾਂਗੂ ਨਾ ਕਮਰਿਆਂ 'ਚ ਬਹਿ ਕੇ ਗੱਡੀਆਂ ਦੇ ਪਿੱਛੇ ਬਹਿ ਬਹਿ ਰਿਕਾਰਡਿੰਗਾਂ ਨਹੀਂ ਕੀਤੀਆਂ ਪਹਿਲਾਂ ਗੋਸ਼ਾ ਦੀ ਉਹ ਮੜਾ ਹੋ ਗਿਆ ਬੈਂਸ ਸੀ ਉਹ ਮੜਾ ਹੋ ਗਿਆ ਕੜਵਲ ਸੀ ਉਹ ਮੜਾ ਹੋ ਗਿਆ ਅਰਮੇਜ ਬਾਂਗੜ ਸੀ ਉਹ ਮੜਾ ਹੋ ਗਿਆ ਗਰਮੇਲ ਮੈਡੀਕਲ ਵਾਲਾ ਸੀ ਉਹ ਮੜਾ ਹੋ ਗਿਆ ਹੁਣ ਸੇਠੀ ਸੀ ਅੱਜ ਵੀ ਇਹਦੀ ਅੱਜ ਵੀ ਇਹਦੀ ਪੋਸਟਾਂ 'ਚ ਪਿਆ ਬ੍ਰਦਰ ਪ੍ਰਾਊਡ ਆਫ ਟੂ ਬ੍ਰਦਰ ਆ ਪ੍ਰਾਊਡ ਕਰਤਾ ਨੇ ਆਪਣੀ ਭੈਣ ਦੀ ਵੀਡੀਓ ਪਾ ਕੇ ਉਹ ਲਾਜਮਾਨੇ ਦਾ ਸੁਣ ਲੈ ਮੇਰੀ ਗੱਲ ਇੱਥੇ ਕੋਈ ਸਾਨੂੰ ਪ੍ਰਵਾਸੀ ਭੈਣ ਵੀ ਮਿਲ ਜੇ ਨਾ ਜਿਹੜੀ ਪ੍ਰੈਗਨੈਂਟ ਹੋਵੇ ਤੇ ਅਸੀਂ ਉਹਨੂੰ ਵੀ ਕਵਾਂਗੇ ਵੀ ਜੇ ਨਹੀਂ ਪਏ ਹੈਗੇ ਕਿਉਂ ਵੀ ਕਿਉਂ ਕੀ ਹੋਊਗੀ ਅਸੀਂ ਦਵਾ ਦਿੰਨੇ ਆ ਤੇਰੀ ਭੈਣ ਹੋਵੇ ਸੋਮਵਾਰ ਦਾ ਉਹਨੂੰ ਟਾਈਮ ਦਿੱਤਾ ਹੋਵੇ ਠੀਕ ਆ ਆਪਰੇਸ਼ਨ ਦਾ ਮੇਰੀ ਘਰ ਦੀ ਦਾ ਤੂੰ ਐਤਵਾਰ ਰਾਤ ਨੂੰ ਵੀਡੀਓ ਵਾਇਰਲ ਕਰ ਦਵੇਂ ਮੈਂ ਕਹ ਜਿਹੜਾ ਕੁਝ ਹੈਗਾ ਪਾ ਦੇ ਜਨ ਨੂੰ ਜਿਹੜਾ ਕੁਝ ਤੇ ਸਾਰੇ ਦੁਸ਼ਮਣ ਸੌ ਹੋਵੇ ਪਗਦਾਰ ਇੱਕ ਨਾ ਹੋਵੇ ਧੰਨਵਾਦ 1100 ਬੰਦੇ ਦੇਖਣ ਦਾ ਯੂਆਰ ਐਂਟਰਟੇਨਮੈਂਟ ਇਜ਼ ਕੰਟੀਨਿਊ ਵਿਦ ਫਿਊ ਵੀਡੀਓਜ਼ ਆਫਟਰ ਸਮ ਟਾਈਮ